ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜੂਗਾ। ਇਧਰੋਂ ਦੀ ਭਾਜੀ ਜਾਣਾ ਆ?
ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਬਹੁਤ ਧੰਨਵਾਦ ਕਰਦੇ ਆ ਕਿਉਂਕਿ ਵੀਡੀਓ ਬਣਾ ਰਹੇ ਆ, ਐਮਰਜੈਂਸੀ ਮਾਹੌਲ ਆ। ਇਹਨਾਂ ਗਲੀਆਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਇੱਥੋਂ ਦੀ ਗੱਡੀਆਂ ਨਹੀਂ ਲੰਘ ਸਕਦੀਆਂ, ਪਰ ਸਾਡੇ ਲਈ ਵੀ ਜ਼ਿਆਦੀ ਕੁਆਂਟੀਟੀ ਦੇ ਵਿੱਚ 2-2, 2.5-2.5, 3-3 ਕਿਲੋਮੀਟਰ ਤੁਰਨਾ ਰਾਸ਼ਨ ਲੈ ਕੇ ਤੇ ਥੋੜਾ ਸਮਾਂ ਲੱਗਦਾ। ਇੱਕ ਆ ਪੁਲਿਸ ਵਾਲੇ ਵੀ ਸਹੀ ਰੋਕ ਰਹੇ ਆ ਸਾਨੂੰ, ਇੱਧਰ ਗੱਡੀਆਂ ਲਿਆਉਣੀਆਂ ਬੜੀਆਂ ਮੁਸ਼ਕਲ ਆ।
ਤੇ ਯੂਰੋਪੀਅਨ ਕੰਟਰੀ Spain ਇਸ ਸਮੇਂ ਹੜ੍ਹਾਂ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਇਸ ਕੁਦਰਤੀ ਆਫਤ 'ਚ ਹੁਣ ਤੱਕ 200 ਤੋਂ ਵੱਧ ਲੋਕ ਆਪਣੀ ਜਾਨ ਗਵਾ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਸਿੱਖ ਸੰਗਤਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਨੂੰ ਗੱਡੀਆਂ ਨਹੀਂ ਜਾ ਸਕਦੀਆਂ ਤੇ ਪਰਿਵਾਰ ਕੁਝ indian ਆ ਤੇ ਆਪਣੇ ਫੋਨ ਕਰਦੇ ਆ। ਅਸੀਂ ਪੂਰੀ ਕੋਸ਼ਿਸ਼ ਕਰਦੇ ਪਏ ਆ ਆਪਣੇ ਵੱਲੋਂ ਜਿੰਨੇ ਵੀ ਪਰਿਵਾਰ ਆ ਉਹਨਾਂ ਤੱਕ ਪਹੁੰਚ ਕਰਨ ਦੀ। ਹੁਣ ਵੀ 1.5-2 ਕਿਲੋਮੀਟਰ ਪੈਦਲ ਜਾਣਾ ਪੈਣਾ, ਕਿਉਂਕਿ ਇੱਥੋਂ ਦੀ ਕੋਈ ਨਾ ਤੇ ਕੋਈ ਗੱਡੀ ਲੰਘਦੀ ਆ ਤੇ ਨਾ ਪੁਲਿਸ ਵਾਲੇ ਲੰਘਣ ਦਿੰਦੇ ਆ ਤੇ ਨਾ ਸਾਨੂੰ ਅੱਗੇ ਜਾਣ ਦਿੰਦੇ ਆ। ਤੇ ਹਾਲਾਤ ਆ, ਉਹ ਕਹਿੰਦੇ ਵੀ ਤੁਸੀਂ, ਸਾਡੀ ਗੱਡੀ ਪਹਿਲਾਂ ਫਸ ਗਈ ਆ, ਹੁਣ ਉੱਥੇ ਫਸ ਗਈ ਆ, ਉਹ ਨਾ ਗਾਂਹ ਜਾਣ ਜੋਗੀ। ਹੁਣ ਉੱਥੋਂ ਕੱਢਣ ਵਾਸਤੇ ਸਾਰੇ ਲੱਗੇ ਸੀਗੇ, ਗੱਡੀ ਨਹੀਂ ਸਾਡੀ ਨਿਕਲਦੀ ਪਈ, ਹਨਾ। ਤੇ ਹੁਣ ਇਹਨਾਂ ਗਲੀਆਂ ਦੇ ਵਿੱਚੋਂ ਦੀ ਗੱਡੀ ਲੈ ਕੇ ਜਾਣੀ ਬੜੀ ਮੁਸ਼ਕਲ ਆ, ਨਾਲ ਰਾਸ਼ਨ ਦੇ ਭਰ। ਪੂਰੀ ਕੋਸ਼ਿਸ਼ ਕਰਦੇ ਪਏ ਆ ਥਾਂ ਥਾਂ ਤੇ, ਜਿੱਦਾਂ ਪੁਲਿਸ ਆ, ਉਹ ਵੀ ਵਿਚਾਰੇ ਸਫਾਈ ਕਰਦੇ, ਉਹ ਕਹਿੰਦੇ ਸਾਨੂੰ ਪ੍ਰੋਬਲਮ ਆਉਂਦੀ ਆ, ਤੁਸੀਂ ਇਦਾਂ ਗੱਡੀਆਂ ਲੈ ਕੇ ਜਿੱਦਾਂ ਵਾ ਕਰਦੇ ਆ। ਤੇ ਅਸੀਂ ਆਪਣੇ ਪਰਿਵਾਰਾਂ ਦੀ ਮਦਦ ਕਰਨੀ ਚਾਹੁੰਦੇ ਆ, ਕੋਸ਼ਿਸ਼ ਕਰ ਰਹੇ ਆ। ਇੱਕ ਵਲੰਟੀਅਰ ਸਾਡੇ ਦੇ ਬੜੀ ਪ੍ਰੋਬਲਮ ਦੇ ਵਿੱਚ ਸੀਗਾ ਤੇ ਉਹ ਕਾਫੀ ਲੋਕੇਸ਼ਨਾਂ ਬਣਾ ਕੇ ਲੱਗੇ ਹੋਏ ਆ। ਇੱਥੋਂ ਦੀ ਗੱਡੀਆਂ ਨਹੀਂ ਲੰਘਣ ਦਿੰਦੇ, ਪਰ ਕੋਸ਼ਿਸ਼ ਕਰ ਰਹੇ ਆ। ਨਾਲ ਸਾਰੇ ਸਿੰਘ ਤੁਰ ਕੇ ਰਾਸ਼ਨ ਲੈ ਕੇ ਲੱਗੇ ਆ, ਪਰ ਅਸੀਂ ਪਹੁੰਚਾਂਗੇ ਜ਼ਰੂਰ, ਹਰ ਤੱਕ ਪਹੁੰਚਾਂਗੇ।
ਸਾਨੂੰ ਸਮਾਂ ਦਿਓ, ਸਮਾਂ ਦਿਓ, ਸਮਾਂ ਦੇਵੋ। ਪੰਜਾਬੀ ਜਿਹੜੇ ਪਰਿਵਾਰ ਨੇ ਉਹ ਸਮਾਂ ਦੇਣ ਸਾਨੂੰ, ਅਸੀਂ ਹਰੇਕ ਤੱਕ ਪਹੁੰਚਾਂਗੇ।
ਕੋਈ ਪਰਿਵਾਰ ਨਹੀਂ ਰਹੇਗਾ।
ਕੋਈ ਪਰਿਵਾਰ ਨਹੀਂ ਰਹੇਗਾ ਜਿੱਥੇ ਨਹੀਂ ਪਹੁੰਚਾਂਗੇ, ਭਾਵੇਂ ਸਾਨੂੰ ਤੁਰ ਕੇ 5-5 ਕਿਲੋਮੀਟਰ ਜਾਣਾ ਪਏ, ਪਹੁੰਚਾਂਗੇ ਜ਼ਰੂਰ ਤੁਹਾਡੇ ਤੱਕ। ਐਡਾ ਸਾਡੇ ਨਾਲ ਨਾਰਾਜ਼ ਨਾ ਹੋਵੋ, ਕਿਉਂਕਿ ਪੁਲਿਸ ਬਿਲਕੁਲ ਨਹੀਂ ਲੰਘਣ ਦਿੰਦੀ। ਵੇਖੋ ਰਸਤੇ ਕਿੱਦਾਂ ਬੰਦ ਪਏ ਆ, ਵਿਖਾਓ ਰਸਤੇ।
ਤਾਂ spain ਵਿੱਚ ਇਸ ਸਮੇਂ ਹੜ੍ਹ ਨੇ ਤਬਾਹੀ ਮਚਾ ਰੱਖੀ ਹੈ। ਇਸ ਕੁਦਰਤੀ ਆਫਤ 'ਚ 200 ਤੋਂ ਵੱਧ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਜਾ ਚੁੱਕੀ ਹੈ। ਹੜ੍ਹ ਦਾ ਸਭ ਤੋਂ ਵੱਧ ਅਸਰ ਵੈਲੈਂਸੀਆ ਸ਼ਹਿਰ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਹੁਣ ਸਿੱਖ ਸੰਗਤਾਂ ਪਹੁੰਚ ਗਈਆਂ ਨੇ ਅਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਈਆਂ ਨੇ। ਸਮਾਜ ਸੇਵੀ ਅਤੇ ਸਿੱਖ ਕਾਰਕੁਨ ਅਮਰੀਕ ਸਿੰਘ spain ਸਣੇ ਸਿੱਖ ਸੰਗਤਾਂ ਅਤੇ ਹਿੰਦੂ ਸੰਗਠਨ ਆਪਸ ਵਿੱਚ ਮਿਲ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ। ਹੜ੍ਹ ਪੀੜਤਾਂ ਤੱਕ ਰਾਸ਼ਨ ਅਤੇ ਹੋਰ ਜ਼ਰੂਰੀ ਵਸਤਾਂ ਪਹੁੰਚਾਈਆਂ ਜਾ ਰਹੀਆਂ ਨੇ ਤਾਂ ਕਿ ਅਜਿਹੀ ਦੁੱਖ ਦੀ ਘੜੀ ਵਿੱਚ ਉਹਨਾਂ ਦੀ ਮਦਦ ਕੀਤੀ ਜਾ ਸਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ।
ਭਾ, ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ, ਸਿੱਧਾ ਹੀ ਰਸਤਾ ਭਾਜੀ ਉਹੀ ਆ।
ਆ ਜਾ ਯਾਰ।
ਉਹ ਸਿੱਧਾ ਰਸਤਾ ਹੈ। ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇਹ ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਤਾਂ ਰਿਪੋਰਟਾਂ ਮੁਤਾਬਕ ਇਸ ਤੂਫਾਨ ਵਿੱਚ ਘੱਟੋ-ਘੱਟ 205 ਤੋਂ ਵੱਧ ਲੋਕਾਂ ਦੀ ਜਾਨ ਜਾ ਚੁੱਕੀ ਹੈ। ਸਭ ਤੋਂ ਵੱਧ ਮੌਤਾਂ ਵਲੈਂਸੀਆ ਸ਼ਹਿਰ ਵਿੱਚ ਹੋਈਆਂ ਨੇ। ਖਤਰੇ ਦੇ ਮੱਦੇਨਜ਼ਰ ਅਧਿਕਾਰੀਆਂ ਨੇ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਕੁਝ ਇਲਾਕਿਆਂ 'ਚ ਸੜਕਾਂ ਟੁੱਟ ਗਈਆਂ ਨੇ, ਜਿਸ ਕਾਰਨ ਐਮਰਜੈਂਸੀ ਸੇਵਾਵਾਂ ਵੀ ਉਹਨਾਂ ਤੱਕ ਨਹੀਂ ਪਹੁੰਚ ਰਹੀਆਂ। ਪਰ ਜਿੱਥੇ ਐਮਰਜੈਂਸੀ ਸੇਵਾਵਾਂ ਨਹੀਂ ਪਹੁੰਚ ਰਹੀਆਂ, ਸਿੱਖ ਸੰਗਤਾਂ ਅਤੇ ਹਿੰਦੂ ਭਾਈਚਾਰੇ ਦੇ ਲੋਕ ਉੱਥੇ ਵੀ ਪਹੁੰਚ ਗਏ ਨੇ ਅਤੇ ਹਰ ਸੰਭਵ ਮਦਦ ਪੀੜਤਾਂ ਦੀ ਕੀਤੀ ਜਾ ਰਹੀ ਹੈ।
ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਵੀਡੀਓ ਬਣਾ ਰਹੇ ਆ, ਐਮਰਜੈਂਸੀ ਮਾਹੌਲ ਆ, ਸਮਾਨ ਵੰਡਣਾ ਵੀ ਆ, ਦੇਣਾ ਵੀ ਆ, ਪਹੁੰਚਾਉਣਾ ਵੀ ਆ, ਬਹੁਤ ਜ਼ਿੰਮੇਵਾਰੀਆਂ ਆ। ਤੇ ਇਸ ਕਰਕੇ ਅਸੀਂ ਸਾਰੀ ਕਮਿਊਨਿਟੀ ਦਾ ਧੰਨਵਾਦ ਕਰਦੇ ਆ। ਇਹ ਸਾਡੇ ਕਿਹੜੇ ਗਰੁੱਪ ਆਪਣੇ ਵੱਲੋਂ ਆ?
hindu ਜਨ ਸੇਵਕ ਸੰਘ।
ਇਹ ਹਿੰਦੂ ਸ਼ਾਮ ਸੇਵਕ ਸੰਘ ਵੱਲੋਂ ਇਹ ਜਿਹੜੇ ਸਮਾਨ ਜਿਹੜਾ ਵਾ ਆਇਆ ਆ, ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਜਾਣੀ ਕਿ ਮਨੁੱਖਤਾ ਦੀ ਸੇਵਾ ਵਿੱਚ ਸਾਰੇ ਲੋਕ ਇਕੱਤਰ ਹੋ ਕੇ, ਇਕੱਠੇ ਹੋ ਕੇ ਕੰਮ ਕਰ ਰਹੇ ਨੇ। ਇਸ ਲਈ ਇਹਨਾਂ ਦਾ ਧੰਨਵਾਦ। ਦੁਬਾਰਾ। ਉਹ ਨਹੀਂ, ਸਾਨੂੰ ਸਾਡਾ ਫਰਜ਼ ਆ। ਇਹ ਮੁਲਕ ਨੇ ਸਾਨੂੰ ਬਹੁਤ ਕੁਝ ਦਿੱਤਾ। Este país da nosotros de comer y nosotros queremos no ayudar. Es nuestro trabajo, es nuestro trabajo. No solo para papeles y otra, para ganar dinero, no. Malo y bueno.
Muy bien, muy bien. Muy bien, vamos.
Hemos cerrado y vuestro negocio cerrado, nosotros 100 personas cerrando negocio en Girona, toda España. No vamos a abrir hasta que no vamos a limpiar.
Muy bien, buena. ¡Vamos!
ਤਾਂ ਦੱਸ ਦਈਏ ਕਿ 1 ਨਵੰਬਰ ਤੋਂ Spain ਵਿੱਚ ਲਗਾਤਾਰ ਤੇਜ਼ ਮੀਂਹ ਅਤੇ ਤੂਫਾਨ ਕਾਰਨ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਹਾਲਾਂਕਿ ਤਾਜ਼ਾ ਜਾਣਕਾਰੀ ਮੁਤਾਬਕ ਹੁਣ ਮੌਸਮ ਸੁਧਰਦਾ ਜਾ ਰਿਹਾ ਹੈ ਅਤੇ ਸਥਿਤੀ ਆਮ ਵਰਗੀ ਹੁੰਦੀ ਜਾ ਰਹੀ ਹੈ, ਪਰ ਹੜ੍ਹ ਦੀ ਮਚਾਈ ਤਬਾਹੀ ਕਾਰਨ ਲੋਕ ਹਾਲੇ ਵੀ ਆਪਣੇ ਪੈਰਾਂ ਸਿਰ ਨਹੀਂ ਹੋ ਪਾ ਰਹੇ। ਵੱਡਾ ਨੁਕਸਾਨ ਲੋਕਾਂ ਨੂੰ ਝੱਲਣਾ ਪਿਆ ਹੈ। ਥਾਂ ਥਾਂ ਤੇ ਐਮਰਜੈਂਸੀ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ, ਸੜਕਾਂ ਟੁੱਟ ਗਈਆਂ ਨੇ, ਕਈ ਲੋਕ ਘਰੋਂ ਬੇਘਰ ਹੋ ਗਏ ਨੇ। ਉੱਥੇ ਹੀ ਹੜ੍ਹਾਂ ਕਾਰਨ ਵੱਡੀ ਪੱਧਰ ਤੇ ਮਲਬਾ ਵੀ ਸੜਕਾਂ ਵਿੱਚ ਅਤੇ ਲੋਕਾਂ ਦੇ ਘਰਾਂ ਤੱਕ ਆ ਖਿਲ ਰਿਹਾ ਹੈ, ਜਿਸ ਕਾਰਨ ਹੁਣ ਸਮਾਜ ਸੇਵੀ ਸੰਗਠਨ, ਐਮਰਜੈਂਸੀ ਸੇਵਾਵਾਂ ਵਾਲੇ ਲੋਕ ਅਤੇ hindu sikh ਭਾਈਚਾਰੇ ਨੇ ਮਿਲ ਕੇ ਇਹਨਾਂ ਲੋਕਾਂ ਦੀ ਮਦਦ ਦਾ ਬੀੜਾ ਚੁੱਕਿਆ ਹੈ। Bureau report, Central Punjab TV.